ਡੇਲੀ ਫਸਟ ਪੰਜਾਬੀ ਤੇ ਮੈਂ ਹਾਂ ਗੁਰਦੀਪ ਸਿੰਘ ਛਾਜਲੀ। ਇਸ ਵਕਤ ਮੌਜੂਦ ਹਾਂ ਜਖੇਪਲ ਦੇ ਚੌਵਾਸ ਦੇ ਵਿੱਚ, ਜਿੱਥੇ ਕੱਲ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਵਿਵਾਦ ਹੋਇਆ। ਇੱਕ ਗ੍ਰੰਥੀ ਸਿੰਘ ਜੋ ਕਿ ਕੀਰਤਨੀਆ ਜਥਾ ਸੀ, ਉਹਨਾਂ ਵੱਲੋਂ ਗੁਰਦੁਆਰਾ ਦੀ ਕਮੇਟੀ ਵੱਲੋਂ ਜਿਹੜੇ ਅ, ਰਾਗੀ ਸਿੰਘ ਨੂੰ ਪੈਸੇ ਜਿਹੜੇ ਭੇਟਾ ਦੇ ਵਿੱਚ ਆਏ ਸੀ, ਉਹ ਪੈਸੇ ਗੋਲਕ ਵਿੱਚ ਪਾਉਣ ਨੂੰ ਲੈ ਕੇ ਇੱਕ ਵਿਵਾਦ ਖੜਾ ਹੋਇਆ ਸੀ। ਵੀਡੀਓ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋਈ ਸੀ। ਅੱਜ ਅ, ਜਖੇਪਲ ਦੇ ਵਿੱਚ ਮੌਜੂਦ ਆ ਇੱਕ ਕਮੇਟੀ ਜਾਂ ਇੱਕ ਅ, ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਹੋਇਆ, ਦੋਵੇਂ ਤਰ੍ਹਾਂ ਖੜੀਆਂ ਨੇ, ਗੱਲਬਾਤ ਕਰ ਲੈਂਦੇ ਆ। ਪਹਿਲਾਂ ਜਿਹੜੇ ਉਹ ਰਾਗੀ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਬਾ ਜੀ, ਅ, ਜਿਹੜਾ ਕੱਲ ਜਿਹੜੀ ਘਟਨਾ ਵਾਪਰੀ ਹੈ, ਬੜੀ ਮੰਦਭਾਗੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਜਿਹੜੀ ਕੱਲ ਘਟਨਾ ਵਾਪਰੀ ਹੈ ਜੀ, ਉਹਦੇ ਸਪਸ਼ਟੀਕਰਨ ਵਾਸਤੇ ਅੱਜ ਨਗਰ ਦੀ ਪੰਚਾਇਤ ਤੇ ਚਾਰੇ ਵਾਸਾਂ ਦੀਆਂ ਪ੍ਰਬੰਧਕ ਕਮੇਟੀਆਂ ਤੇ ਉਸ ਗੁਰਦੁਆਰਾ ਸਾਹਿਬ ਤੋਂ ਪ੍ਰਬੰਧਕ ਵੀਰ ਵੀ ਆਏ ਨੇ, ਤੋਂ ਆਪ ਵੀ ਉਹ ਸੱਜਣ ਇੱਥੇ ਆਏ ਨੇ। ਜੋ ਕੱਲ ਵੀ ਹੋਇਆ ਜੀ, ਉਸ ਸੰਬੰਧ ਵਿੱਚ ਅੱਜ ਸੰਗਤ ਨੇ ਜੋ ਫੈਸਲਾ ਲਿਆ, ਉਹ ਇਹ ਆਪਣੀ ਗਲਤੀ ਮੰਨਦੇ ਨੇ ਬਕਾਇਦਾ, ਇਹ ਆਪ- ਅ, ਗਲਤੀ ਦੱਸਣਗੇ ਵੀ ਸਾਡੇ ਕੋਲੋਂ ਗਲਤੀ ਹੋਈ ਹੈ। ਉਸ ਕਰਕੇ ਆਪਾਂ ਨੇ ਫਿਰ ਇਸ ਗੱਲ ਨੂੰ ਨਹੀਂ ਵਧਾਉਣਾ ਠੀਕ ਸਮਝਿਆ ਵੀ ਠੀਕ ਹੈ, ਸਿੱਖ ਧਰਮ ਦਾ ਮਸਲਾ ਹੈ, ਸਾਰੀ ਸੰਗਤ ਨੇ ਫੈਸਲਾ ਕੀਤਾ, ਸਾਨੂੰ ਸਿਰ ਮੱਥੇ ਹੈ, ਪਰ ਇਹ ਇਹਨਾਂ ਨੇ ਗਲਤੀ ਕੀਤੀ ਹੈ, ਮੰਨੀ ਹੈ।
ਜੇਕਰ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਹੈ, ਉਹ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਜਿਹੜਾ ਗ੍ਰ- ਕੀਰਤਨੀ ਜਥੇ ਨੇ ਜਾਂ ਰਾਗੀ ਜਥੇ ਨੇਗੇ, ਉਹੀ ਸਾਡੇ ਸਿੱਖ ਧਰਮ ਦੀ ਹੋਂਦ ਨੂੰ ਬਚਾਉਂਦੇ ਨੇ।
ਹਾਂਜੀ,
ਜੇਕਰ ਇਸ ਤਰ੍ਹਾਂ ਹੋਵੇਗਾ ਤਾਂ ਫਿਰ
ਨਜਾਇਜ਼ ਵਰਤੋਂ 'ਚ ਇਹਨੂੰ ਪੈਸੇ ਨੂੰ ਅਸੀਂ ਗਿਣਦੇ ਹਾਂ ਵੀ ਖਬਰ ਨਹੀਂ ਬਹੁਤ ਜ਼ਿਆਦਾ ਲੈ ਜਾਂਦੇ ਹਾਂ। ਸੋ ਇਹ ਅਸੀਂ ਤਾਂ ਕਹਾਂਗੇ ਵੀ ਇਦਾਂ ਹੋਣਾ ਹੀ ਨਹੀਂ ਚਾਹੀਦਾ, ਹਨਾ ਜੀ, ਬਹੁਤ ਮੰਦਭਾਗੀ ਗੱਲ ਹੈ। ਇਸ ਤਰ੍ਹਾਂ ਕਰਕੇ ਕੋਈ ਆਉਣ ਵਾਲੇ ਸਮੇਂ 'ਚ, ਜਿਵੇਂ ਹੁਣ ਅਸੀਂ ਆਪਣੇ ਬੱਚਿਆਂ ਦੀ ਗੱਲ ਕਰਦੇ ਹਾਂ, ਕਿਸੇ ਦੀ ਨਹੀਂ ਕਰਦੇ, ਤਾਂ ਇਹ ਰਾਹ ਤੇ ਤੁਰਨਗੇ ਨਹੀਂ। ਪਰ ਅਸੀਂ ਬੱਚਿਆਂ ਨੂੰ ਇਹ ਨਹੀਂ ਕਹਾਂਗੇ ਸਿੱਖੀ ਛੱਡੋ, ਸਿੱਖੀ ਸਾਡੀ ਅਸੀਂ ਜੜ੍ਹ ਹੈ, ਗੁਰਬਾਣੀ ਨਾਲ ਅਸੀਂ ਜੁੜੇ, ਅਸੀਂ ਆਪਣੇ ਘਰ ਬਹਿ ਕੇ ਵੀ ਨਿਤਨੇਮ ਕਰ ਲਾਂਗੇ, ਕਰਦੇ ਹਾਂ। ਪਰ ਇਦਾਂ ਦੀ ਫਿਰ ਜਦੋਂ ਥਾਂ ਥਾਂ ਤੇ ਇਦਾਂ ਦੇ ਭੰਡੀ ਪ੍ਰਚਾਰ ਹੋ ਜਾਂਦੇ, ਇਦਾਂ ਕਰਦੇ ਨਹੀਂ, ਬਥੇਰਾ ਕੁਛ ਕਰਿਆ ਸਾਡੇ ਨਾਲ ਕੱਲ੍ਹ ਵਾਲੇ, ਉਹ ਲਿਆ ਕੇ ਇੱਥੇ ਰੱਖੋ, ਕਿੱਥੇ ਆ ਬਾਬਾ, ਕਿੱਥੇ ਆ? ਇਹਨਾਂ ਨੇ ਕਿਹਾ ਹੋਣਾ ਵੀ ਉਹ ਭਾਈ ਅੰਦਰ ਬੈਠੇ ਨੇ। ਉਹ ਕਹਿੰਦੇ ਵੀ ਇਹ ਤਾਂ ਅਸੂਲ ਹੀ ਨਹੀਂ ਹੈਗਾ, ਮਤਲਬ ਇਦਾਂ ਦੀ ਕੋਈ ਗੱਲ ਨਹੀਂ ਕਰੀ ਪਿਆਰ ਨਾਲ, ਤਾਂ ਕੋਈ ਸਾਨੂੰ ਕਹਿੰਦੇ ਵੀ ਹਾਂਜੀ। ਤੇ ਜਿਨ੍ਹਾਂ ਅ, ਪਰਿਵਾਰ ਨਾਲ ਮੈਂ ਕਿਹਾ ਜੀ, ਜਿਹੜੇ ਭਾਈ ਸਾਹਿਬ ਆਏ ਸੀ ਸਾਨੂੰ ਕਹਿਣ, ਮੈਂ ਉਹਨਾਂ ਨੂੰ ਕਿਹਾ ਜੀ ਜਾਈਏ, ਸਾਨੂੰ ਇਜਾਜ਼ਤ ਦਿਓ। ਹੁਣ ਕਹਿਣ ਦਾ ਇਹੀ ਮਤਲਬ ਹੁੰਦਾ ਭਾਈ ਭੇਟਾ ਦਿਓ, ਅਸੀਂ ਜਾਈਏ। ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਉਹ ਫਿਰ ਕਰਦੇ ਹਾਂ, ਪਹਿਲਾਂ ਪ੍ਰ- ਗ- ਪ੍ਰਬੰਧਕਾਂ ਨਾਲ ਆਪਾਂ ਗੱਲ ਕਰ ਲਈ ਵੀ ਸਾਡੀ ਆਹ ਗੱਲ ਹੋਈ ਹੋਈ ਹੈ ਵੀ ਜਿਹੜੇ ਪੈਸੇ ਨੇ ਪਹਿਲਾਂ ਇਹ ਰੱਖੋ ਲਿਆ ਕੇ, ਤੇ ਆਹ ਗੱਲ ਹੋਈ ਹੈ ਜੀ।
ਜਿਹੜੇ ਭੇਟਾ ਵਾਲੇ ਪੈਸੇ ਸੀ, ਤੁਸੀਂ ਨੇ ਖੁਦ ਗੋਲਕ 'ਚ ਪਾਏ ਨੇ ਜਾਂ ਕਿਸੇ ਮੈਂਬਰ ਨੇ ਤੁਹਾਡੇ ਕੋਲੋਂ ਫੜ ਕੇ ਪਾਏ?
ਨਹੀਂ, ਅਸੀਂ ਸਾਰੀ ਸੰਗਤ ਦੇ ਸਾਹਮਣੇ ਪਹਿਲਾਂ ਇੱਕ, ਬ- ਰੱਖਿਆ, ਉਹ ਵੀਡੀਓ 'ਚ ਵੀ ਉਦਾਂ ਹੀ ਹੈ। ਉਸ ਤੋਂ ਬਾਅਦ ਅਸੀਂ ਆਪਣੇ ਭਚੰਗੀ ਨੂੰ ਕਿਹਾ ਵੀ ਪਾ ਕੇ ਆ, ਤੇ ਇੱਕ ਬੰਦਾ ਅਸੀਂ ਕਿਹਾ ਵੀ ਨਾਲ ਜਾਓ, ਗਿਆ ਵੀ ਆ, ਉਹ ਗੇਟ ਤੱਕ ਨਾਲ ਗਿਆ, ਉਹ ਸਾਰਾ ਕੁਝ ਵੀਡੀਓ 'ਚ ਪਿਆ ਜੀ।
ਅੱਜ ਇੱਥੇ ਇਕੱਠ ਹੋਇਆ, ਇਹਨਾਂ ਨੇ ਮਾਫੀ ਮੰਗੀ ਹੈ, ਤਾਂ ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਤੁਸੀਂ ਮਾਫੀ ਦੇ ਰਹੇ ਹੋ?
ਹਾਂਜੀ, ਉਹ ਸੰਗਤ ਵੱਡੀ ਹੁੰਦੀ ਹੈ ਜੀ। ਚਲੋ ਉਹ ਹੁਣ ਸਾਰਿਆਂ 'ਚ ਹੀ ਹੋਇਆ, ਪਤਾ ਹੀ ਹੈ, ਸਾਰੇ ਭੈਣ ਭਾਈ ਨੇ, ਅਸੀਂ ਇੱਥੇ ਰਹਿੰਦੇ ਆ, ਵਰਤਦੇ ਆ, ਪਿਆਰ ਆ ਸਾਰਿਆਂ ਨਾਲ। ਪਰ ਐਂ ਠੀਕ ਹੈ, ਉਹ ਗੱਲ ਹੋਈ ਹੈ ਜਿਹੜੀ ਗਲਤ ਕੀਤੀ ਹੈ, ਉਹਦੇ ਲਈ ਇਹਨਾਂ ਨੇ ਮਾਫੀ ਮੰਗੀ ਹੈ ਤੇ ਆਪਾਂ ਮਾਫ ਕਰਨ ਵਾਲਾ ਤਾਂ ਪਰਮੇਸ਼ਰ ਹੈ, ਆਪਾਂ ਤਾਂ ਕੋਈ ਬਹੁਤ ਵੱਡੇ ਨਹੀਂ, ਸੰਗਤ ਵੱਡੀ।
ਕੁਛ ਹੋਰ? ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਸੰਤੀ ਸਿੰਘ ਜੀ, ਚੌਬਾਸ ਗ੍ਰਾਮ ਪੰਚਾਇਤ ਮੈਂਬਰ ਹਾਂ ਜੀ ਮੈਂ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਕੱਲ ਦੀ ਘਟਨਾ ਤੁਹਾਡੇ ਗੁਰੂ ਘਰ ਦੇ ਵਿੱਚ ਵਾਪਰੀ ਹੈ?
ਦੇਖੋ ਜੀ, ਉਹ ਚਲੋ ਕਮੇਟੀ ਦੇ ਥੋੜ੍ਹਾ ਜਿਹਾ ਜਿਹੜਾ ਉਹਨਾਂ ਦਾ ਮਤਾ ਪਾਇਆ ਨਾ, ਉਹ 'ਚ ਉਹਨਾਂ ਤੋਂ ਸਮਝਣ 'ਚ ਮਿਸਟੇਕ ਰਹਿ ਗਈ ਸੀ। ਜਿਹੜੇ ਉੱਥੇ ਅ, ਪ੍ਰਬੰਧਕ ਲੋਕਲ ਕਮੇਟੀ ਹੈ ਉਹਨਾਂ ਦੀ ਬਣਾਈ ਹੋਈ, ਤੇ ਉਹ ਮਤਾ ਇਸ ਤਰ੍ਹਾਂ ਦੀ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ, ਜੋ ਕਥਾ ਕੀਰਤਨ ਕਰਦੇ ਨੇ ਕਿਸੇ ਸਮਾਗਮ ਤੇ, ਭੋਗ ਤੇ ਜਾਂ ਖੁਸ਼ੀ ਤੇ, ਤਾਂ ਉਹ ਜਿਨ੍ਹਾਂ ਦੀ ਜਿਹੜੀ ਉਹਨਾਂ ਦੀ ਭੇਟਾ ਹੋਏਗੀ, ਉਹ ਵੀ ਉਹਨਾਂ ਨੂੰ ਗੋਲਕ 'ਚ ਪਾਉਣੀ ਪਊ। ਉਹਨਾਂ ਨੇ ਇਹ ਫੈਸਲਾ ਕਰਿਆ। ਉਹਨਾਂ ਦੇ ਸਮਝਣ 'ਚ ਫਰਕ ਰਹਿ ਗਿਆ। ਉਹਨਾਂ ਨੇ ਜਿਹੜੇ ਵੀ ਬਾਹਰੋਂ ਕੋਈ ਪ੍ਰਚਾਰਕ ਲੈ ਕੇ ਆਊਗਾ ਕੋਈ ਪਰਿਵਾਰ ਆਪਦੇ ਤੌਰ ਤੇ, ਉਹ ਉਹਦੇ ਹੋਊਗੀ ਭੇਟਾ ਸਾਰੀ ਉਹ ਆਉਣ ਵਾਲੇ ਭਾਈ ਸਾਹਿਬ ਦੀ, ਤੇ ਉਹ ਪ੍ਰਚਾਰਕ ਰਾਗੀ ਕੋਈ ਬੁਲਾਉਂਦੇ ਆ, ਉਹਦਾ ਸਤਿਕਾਰ ਕਰੀਏ, ਮਹਾਰਾਜ ਦੇ ਵਜ਼ੀਰ ਨੇ। ਤੇ ਬਸ ਇੰਨਾ ਹੀ।
ਹਾਂਜੀ, ਕੀ ਨਾਮ ਹੈ ਆਪਣਾ?
ਪ੍ਰਕਾਸ਼ ਸਿੰਘ ਜੀ।
ਅੱਛਾ, ਅਹ ਕੀ ਤੁਸੀਂ ਪ੍ਰਧਾਨ ਹੋ ਉਸ?
ਅਸੀਂ ਪ੍ਰਧਾਨ ਜੀ ਸ਼੍ਰੋਮਣੀ ਕਮੇਟੀ, ਲੋਕਲ ਕਮੇਟੀ ਦੇ।
ਅੱਛਾ ਪ੍ਰਧਾਨ ਜੀ, ਅਹ ਮੇਰਾ ਪਹਿਲਾ ਸਵਾਲ ਇਹ ਹੈ, ਗੁਰਬਾਣੀ ਕਹਿੰਦੀ ਹੈ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤੇ ਕੱਲ ਜਿਹੜਾ ਹੋਇਆ ਗਰੀਬ ਦੇ ਮੂੰਹ ਚ ਖੋਹ ਕੇ ਗੋਲਕ ਚ ਪਾਤਾ।
ਹਾਂਜੀ ਹਾਂਜੀ। ਗੋਲਕ ਚ ਪਾਤਾ ਜੀ। ਇਹ ਮਤਲਬ ਵੀ ਘਰ ਵਾਲਿਆਂ ਦਾ ਫੈਸਲਾ ਸੀਗਾ, ਘਰ ਵਾਲੇ ਕਹਿੰਦੇ ਵੀ।
ਗੁਰਦੁਆਰਾ ਗੁਰਦੁਆਰਾ ਸਾਹਿਬ ਨੂੰ ਇਨਕਮ ਆਉਂਦੀ ਹੈ, ਦੱਸੋਗੇ ਜਰਾ?
ਹਾਂ, ਜ਼ਮੀਨ ਹੈਗੀ ਹੈ ਜੀ ਸਾਡੇ ਕੋਲ ਚਾਲੀ ਪੰਤਾਲੀ ਕਿੱਲੇ, ਮੁਲਾਜ਼ਮ ਵੀ ਅੱਠ ਦਸ ਨੇ। ਜਿੱਥੇ ਸਾਡੇ ਮੁਲਾਜ਼ਮ ਉੱਥੇ ਉਰੇ ਦੋ ਗੁਰੂ ਘਰ ਲੋਕਲ ਨੇ, ਦੋ ਤਿੰਨ ਮੁਲਾਜ਼ਮਾਂ ਦੀ ਲੋੜ ਪੈਂਦੀ ਆ।
ਕਿੰਨਾ, ਜਿਹੜੀ ਕਿ ਆਪਾਂ ਗੱਲ ਕਰੀਏ, ਤੁਸੀਂ ਦੱਸਿਆ ਪੰਤਾਲੀ ਕਿੱਲੇ, ਕਿੰਨਾ ਕੁ ਠੇਕਾ ਆ ਜਾਂਦਾ ਹੋਊ ਉਹਦਾ?
ਠੇਕਾ ਤਾਂ ਆ ਜਾਂਦਾ ਜੀ ਉੱਥੇ ਸਤਾਈ ਅਠਾਈ ਲੱਖ ਰੁਪਈਆ ਆ ਜਾਂਦਾ।
Very good, very good.
ਮਤਲਬ ਇਹ ਮੁਲਾਜ਼ਮ ਵੀ ਬਹੁਤ ਨੇ ਜੀ ਉੱਥੇ, ਅੱਠ ਦਸ ਮੁਲਾਜ਼ਮ ਨੇ ਜੀ, ਤੇ ਲੰਗਰ ਵੀ ਚੱਲਦਾ ਜੀ ਚੌਵੀ ਘੰਟੇ।
ਫਿਰ ਪ੍ਰਧਾਨ ਜੀ, ਜੇ- ਜੇਕਰ ਪੰਤਾਲੀ ਕਿੱਲਿਆਂ ਦਾ ਇੰਨਾ ਠੇਕਾ ਆਉਂਦਾ ਤੁਹਾਡੇ ਕੋਲੇ, ਫਿਰ ਪੰਜ ਸੱਤ ਸੌ ਰੁਪਏ ਪਿੱਛੇ ਐਡਾ ਵਿਵਾਦ ਖੜਾ ਕਰਨ ਦੀ ਕੀ ਲੋੜ ਪਈ?
ਹੂੰ। ਨਹੀਂ, ਵਿਵਾਦ ਨਹੀਂ ਖੜਾ ਹੁੰਦਾ ਜੀ, ਉਹ ਤਾਂ ਵੀ ਸਾਡੇ ਤੋਂ ਅਣਜਾਣੀ ਚ ਹੋਇਆ ਕੰਮ ਵੀ ਜਦੋਂ ਇਹਨਾਂ ਦੀ ਆਪ ਚ ਗੱਲ ਹੋ ਗਈ, ਸਾਡੇ ਤਾਂ ਉਹਦੇ ਵਿੱਚ ਮਸਲਾ ਹੀ ਨਹੀਂ ਰਿਹਾ ਕੋਈ। ਅਸੀਂ ਤਾਂ ਬਾਬਾ ਜੀ ਕੋਲੇ ਆਏ ਨਹੀਂ ਹੈਗੇ ਵੀ ਕਿਸੇ ਕਿੰਨੇ ਲੈਣੇ ਨੇ ਕਿੰਨੇ ਨਾ। ਜਦੋਂ ਇਹਨਾਂ ਦਾ ਆਪ ਚ ਰੌਲਾ ਪੈ ਗਿਆ, ਅਸੀਂ ਤਾਂ ਹੁਣ ਕੋਲ ਸਮਝਾਈ ਆ ਗੱਲ ਵੀ ਬਹਿ ਕੇ ਆਪਾਂ ਨਜਿੱਠ ਲਾਂਗੇ। ਅੱਜ ਵੀ ਸਾਰੀ ਸੰਗਤ ਇਕੱਠੀ ਹੋਈ ਆ ਪਿੰਡ ਦੀ, ਚਾਰੇ ਵਾਸਾਂ ਦਾ ਉਹ ਗੁਰੂ ਘਰ ਸਾਂਝਾ ਪਿੰਡ ਦਾ।
ਉਹ ਉਹਨਾਂ ਦੇ ਵਿੱਚ ਇੱਕ ਵਿਅਕਤੀ ਸੀਗਾ, ਉਹ ਬ- ਬਾਬਾ ਜੀ ਨੂੰ ਇਹ ਕਹਿ ਰਿਹਾ ਸੀਗਾ ਵੀ ਇਹ ਤੁਸੀਂ ਸਾਡੇ ਫੰਕਸ਼ਨ ਤੇ ਆਏ ਹੋ ਤਾਂ ਤੁਹਾਨੂੰ ਪੈਸੇ ਬਣੇ ਨੇ, ਕੱਲ ਨੂੰ ਆ ਜਾਇਓ, ਕਹਿੰਦੇ ਬਾਜਾ ਵਜਾਈ ਜਾਇਓ।
ਹੂੰ। ਚਲੋ ਬਾਬਾ ਜੀ, ਉਹ ਉੱਥੇ ਪਤਾ ਕੀ ਹੁੰਦਾ, ਕੋਈ ਸੌ ਤਰ੍ਹਾਂ ਦੇ ਬੰਦੇ ਹੁੰਦੇ ਨੇ, ਕੋਈ ਵਿੱਚ ਵਾਦ ਖੜਾ ਕਰਨ ਵਾਲੇ ਹੁੰਦੇ ਨੇ ਵੀ ਆਪ ਚ ਰੌਲਾ ਪਵੇ, ਲੜਾਈ ਝਗੜਾ ਹੋਵੇ। ਅਸੀਂ ਉਹ ਬਾਅਦ ਚ ਜਾ ਗਈ ਨਹੀਂ, ਅਸੀਂ ਬਾਬਾ ਜੀ ਨਾਲ ਬਹਿ ਕੇ ਸਮਝੌਤਾ ਕਰਿਆ। ਅੱਜ ਵੀ ਇਹਨਾਂ ਤੋਂ ਮਾਫੀ ਮੰਗੀ ਵੀ ਜੋ ਹੋਇਆ ਮਾੜੀ ਹੋਇਆ, ਜੋ ਕੋਈ ਤੁਹਾਨੂੰ ਗਲਤ ਬੋਲ ਗਿਆ ਅਸੀਂ ਮਾਫੀ ਚਾਹੁੰਦੇ ਹਾਂ, ਹੈ ਨਾ ਜੀ।
ਅੱਛਾ, ਹੁਣ ਤੁਸੀਂ ਅਹ, ਜਿਹੜੇ ਰਾਗੀ ਸਿੰਘ ਨੇ, ਜੋ ਵੀ ਅਹ, ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਅੱਗੇ ਤੋਂ ਅਜਿਹਾ ਨਹੀਂ ਹੋਏਗਾ?
ਹਾਂਜੀ ਹਾਂ, ਵਿਸ਼ਵਾਸ ਦਿਵਾਉਣਾ ਵੀ ਐਸੀ ਗਲਤੀ ਕੋਈ ਵੀ ਨਹੀਂ ਕਰੇਗਾ। ਅਸੀਂ ਸ਼੍ਰੋਮਣੀ ਕਮੇਟੀ ਦਾ ਸਾਰਾ ਪਿੰਡ ਦੇ ਨਾਲ ਰਲ ਕੇ ਚੱਲਾਂਗੇ ਅਸੀਂ, ਕੋਈ ਗਲਤ ਕੰਮ ਨਹੀਂ ਹੋਏਗਾ। ਬਾਬਾ ਜੀ ਨਾਲ ਬਹਿ ਕੇ ਗੱਲ ਕਰੀ ਆ ਸਾਰੇ ਪਿੰਡ ਨੇ, ਨਗਰ ਨੇ ਵੀ ਐਸਾ ਕੋਈ ਰੌਲਾ ਵਾਲਾ ਨਹੀਂ ਹੋਊਗਾ।
ਬਾਬਾ ਜੀ ਹੁਣ ਸਹਿਮਤ ਨੇ ਤੁਹਾਡੇ ਨਾਲ?
ਹਾਂਜੀ ਹਾਂ, ਸਹਿਮਤ ਨੇ ਜੀ ਬਿਲਕੁਲ। ਅਸੀਂ ਦੋ ਘੰਟੇ ਹੋ ਗਏ ਸਾਨੂੰ ਬੈਠੇ ਨੂੰ, ਪੰਚਾਇਤਾਂ ਵੀ ਬੈਠੇ ਨੇ, ਚਾਰੇ ਪਾਸਿਆਂ ਦੀਆਂ ਕਮੇਟੀਆਂ ਬੈਠੇ ਨੇ, ਵੀ ਚਲੋ ਅਣਜਾਣ ਚ ਹੋ ਗਿਆ ਚਾਹੇ ਕੁਛ ਵੀ ਗਿਆ, ਅਸੀਂ ਮਾਫੀ ਮੰਗਦੇ ਹਾਂ ਉਹਦਾ ਪ੍ਰਧਾਨਗੀ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਾਲ ਮੇਰੇ ਹੈਗੇ ਨੇ ਜੀ ਬਲਵੀਰ ਸਿੰਘ, ਜੋਧਾ ਸਿੰਘ ਜੀ।
ਮੇਰਾ ਦੁਬਾਰਾ ਫੇਰ ਸਵਾਲ ਇਹ ਹੈ ਵੀ ਜੇ ਜਿਸ ਤਰ੍ਹਾਂ ਗੁਰਦੁਆਰਾ ਤੋਂ ਇੰਨੀ ਆਮਦਨ ਹੈ ਤਾਂ ਤੁਸੀਂ ਤਾਂ ਕਮੇਟੀ ਵੱਲੋਂ ਹੀ ਰਾਗੀ ਨੂੰ ਹੋਰ ਪੈਸੇ ਦੇਣੇ ਚਾਹੀਦੇ ਸੀ।
ਨਹੀਂ ਜੀ, ਉਹ ਆਮਦਨ ਤਾਂ ਹੈਗੀ ਹੈ ਨਾ, ਦਸਵਾਂ ਹਿੱਸਾ ਅਸੀਂ ਅੰਮ੍ਰਿਤਸਰ ਵੀ ਭੇਜਦੇ ਹਾਂ ਜੀ। ਖਰਚੇ ਬਹੁਤ ਨੇ ਸਾਡੇ, ਦੋ ਹਜ਼ਾਰ ਤਿੰਨ ਹਜ਼ਾਰ ਤਾਂ ਰੋਜ਼ ਦਾ ਸਾਡਾ ਡੇਲੀ ਦਾ ਖਰਚਾ ਜੀ। ਮੁਲਾਜ਼ਮ ਇੰਨੇ, ਉਹਨਾਂ ਦੀ ਤਨਖਾਹ ਵੀ ਕੱਢਣੀ ਆ, ਗੁਰੂ ਘਰ ਦਾ ਕੰਮ ਵੀ ਕਰਾਉਣਾ ਜੀ ਅਸੀਂ। ਹੁਣ ਪਿੰਡ ਵਾਲੇ ਕਹਿੰਦੇ ਨੇ ਜੀ ਕੰਮ ਕਰਾਓ, ਜੇ ਹੁਣ ਅਸੀਂ ਮਤਲਬ ਵੀ ਸਾਰੇ ਬੱਚਤ ਦਈਏ ਨਾ, ਫਿਰ ਸਾਡਾ ਕਮੇਟੀ ਦਾ ਬੈਠਣ ਦਾ ਕੀ ਫਾਇਦਾ ਜੀ, ਹੈ ਨਾ।
ਅੱਛਾ, ਜਿਹੜੀ ਇਹ ਆਮਦਨ ਹੈਗੀ ਇਹਦਾ ਆਡਿਟ ਵਗੈਰਾ ਹੁੰਦਾ ਹੈਗਾ?
ਹਾਂਜੀ ਹਾਂ, ਉਹ ਤਾਂ ਮਤਲਬ ਵੀ ਅੰਮ੍ਰਿਤਸਰ ਜਾਂਦੀ ਆ, ਮਤਲਬ ਦਸਵਾਂ ਹਿੱਸਾ ਅੰਮ੍ਰਿਤਸਰ ਜਾਂਦੀ ਆ ਜੀ।
ਜੀ। ਕੁਝ ਹੋਰ ਲੋਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਆਪਣਾ ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਕੱਲ ਜਿਹੜੀ ਮੰਦਭਾਗੀ ਘਟਨਾ ਤੁਹਾਡੇ ਗੁਰੂ ਘਰ 'ਚ ਵਾਪਰੀ ਹੈ?
ਸੁਖਮੰਦਰ ਸਿੰਘ। ਨਹੀਂ ਦੇਖੋ ਜੀ, ਮੰਨਦਾ ਮੇਰੇ ਨਾਲ ਹੋਈ ਹੈ ਜੀ, ਬਾਬਾ ਜੀ ਦੀ ਗੱਲ ਵੀ ਹੋਈ ਹੈ ਕੱਲ੍ਹ।
ਇਹਨਾਂ ਨਾਲ ਹੀ ਗੱਲਬਾਤ ਹੋਈ ਹੈ ਜੀ, ਤੁਸੀਂ ਏਦਾਂ ਪੁੱਛੋ।
ਅੱਛਾ, ਤੁਸੀਂ ਜਿਹੜੀ ਤੁਹਾਡੀ ਤਲਖੀ ਹੋਈ ਹੈ
ਹਾਂਜੀ ਹਾਂ। ਨਹੀਂ, ਤਲਖੀ ਕੋਈ ਨਹੀਂ ਹੋਈ, ਪੁੱਛ ਲਓ ਬਾਬਾ ਜੀ ਨੂੰ ਵੀ।
ਜੀ।
ਪਰ ਅਸੀਂ ਤਾਂ ਗੱਲਾਂ ਕਰ ਰਹੇ ਸੀ, ਉਧਰੋਂ ਇਹਨਾਂ ਦਾ ਬੇਟਾ ਵੀ ਮਤਲਬ ਇਹ ਇਹਨਾਂ ਨੇ ਵੀ ਕਈਆਂ ਨੇ ਮੈਨੂੰ ਗੱਲਾਂ ਵੀ ਤੁਸੀਂ ਪੰਤਾਲੀ ਕਿੱਲਿਆਂ ਦਾ ਠੇਕਾ ਲੈਂਦੇ ਹੋ, ਉਹ ਹੁੰਦਾ। ਮੈਂ ਕਿਹਾ ਜੀ ਬਾਬਾ ਜੀ ਵੀ ਅਸੀਂ ਦੇਖੋ ਗੁਰੂ ਘਰ ਦਾ ਕੰਮ ਵੀ ਚਲਾਉਂਦੇ ਹਾਂ, ਉਹ ਵੀ ਚਲਾਉਂਦੇ ਹਾਂ। ਅਸੀਂ ਇਹ ਤਲਖੀਆਂ ਹੋਈਆਂ ਨੇ। ਬਾਬਾ ਜੀ ਨੇ ਬੱਚਿਆਂ ਬਾਰੇ ਵੀ ਕਿਹਾ, ਕਹਿੰਦਾ ਮੈਂ ਪੜ੍ਹਾਊਂਗਾ। ਸਾਡੀ ਆਪਸ ਵਿੱਚ ਗੱਲ ਚੱਲ ਰਹੀ ਤੇ ਉਦੋਂ ਬਾਅਦ ਉਹ ਮੁੰਡਾ ਆ ਗਿਆ ਵੀ ਸਮਝਿਆ। ਮੈਂ ਕਿਹਾ ਜੀ ਇਹਨਾਂ ਨਾਲ ਗੱਲ ਕਰ ਲਓ। ਉਹ ਦੂਸਰੇ ਬੇਟੇ ਨੇ ਇਹਨਾਂ ਨੂੰ ਆਖਿਆ ਵੀ ਤੂੰ ਉਹ ਨਾ ਬਣਾ, ਵੀ ਆਪਾਂ ਕੋਈ ਗੱਲ ਨਹੀਂ। ਉਹ ਬਣਾਈ ਗਿਆ, ਵੀਡੀਓ ਬਣਾਈ ਗਿਆ, ਸਮਝਿਆ। ਉੱਥੋਂ ਅਸੀਂ ਵੀ ਵਿਵਾਦ ਨੂੰ ਅਸੀਂ ਬਾਬਾ ਜੀ ਨੂੰ ਪੁੱਛ ਲਓ ਵੀ ਜੇ ਕੋਈ ਅਸੀਂ ਮਾੜਾ ਚੰਗਾ ਨਹੀਂ ਬੋਲੇ। ਮੰਦਭਾਗਾ ਜੀ, ਅਸੀਂ ਮਾਫੀ ਵੀ ਚਾਹੁੰਦੇ ਹਾਂ ਜੀ ਇਹ ਚੀਜ਼ ਦੀ ਬਹੁਤ ਜ਼ਿਆਦਾ।
ਸੋ ਹਾਂਜੀ ਹਾਂਜੀ ਬਾਬਾ ਜੀ, ਕੀ ਨਾਮ ਹੈ ਆਪਣਾ?
ਮੈਂਬਰ ਸਾਹਿਬ
ਬਲਵੀਰ ਸਿੰਘ ਜੀ।
ਅੱਛਾ, ਜਿਹੜੀ ਕੱਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜਿਹਦੀ ਪੂਰੇ ਪੰਜਾਬ ਦੇ ਵਿੱਚ, ਪੰਜਾਬ ਕੀ ਪੂਰੀ ਦੁਨੀਆ ਦੇ ਵਿੱਚ ਨਿੰਦਾ ਹੋ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਨਹੀਂ ਹੋਣੀ ਚਾਹੀਦੀ। ਜਿਹੜਾ ਅੱਜ ਦਾ ਸਮਾਂ ਨਾ ਜੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਚੱਲ ਰਹੇ ਨੇ। ਇੱਥੇ ਆ ਕੇ ਅਸੀਂ ਕਰਨੀ ਤਾਂ ਸੇਵਾ ਸੀ, ਅਸੀਂ ਇਹਨਾਂ ਪੁੱਠੇ ਵਿ- ਵਿਵਾਦਾਂ ਵਿੱਚ ਪੈ ਗਏ। ਇਹ ਨਹੀਂ ਹੋਣੀ ਚਾਹੀਦੀ ਸੀ। ਜਿਹੜਾ ਇਹ ਹੋਇਆ ਵਿਵਾਦ, ਜਿਵੇਂ ਅਸੀਂ ਸ਼੍ਰੋਮਣੀ ਕਮੇਟੀ ਦੇ ਸਾਡੇ ਮੁਲਾਜ਼ਮ ਨੇ ਜਿਹੜੇ ਜਿਹੜੇ ਉਹ ਕੀਰਤਨ ਕਰਦੇ ਨੇ ਜਾਂ ਕਥਾ ਕਰਦੇ ਨੇ, ਉਹਨਾਂ ਨੇ ਆਪਣੀ ਮਰਜ਼ੀ ਨਾਲ ਸ਼੍ਰੋਮਣੀ ਕਮੇਟੀ ਦਾ ਲਾਅ ਵੀ ਹੈਗਾ ਵੀ ਉਹਨਾਂ ਦੀ ਤਨਖਾਹ ਦਿੱਤੀ ਜਾਂਦੀ ਹੈ ਸ਼੍ਰੋਮਣੀ ਕਮੇਟੀ ਵੱਲੋਂ, ਵੀ ਉਹਨਾਂ ਦੀ ਜਿਹੜੀ ਆਪਣੀ ਚੜ੍ਹਾਵਾ ਹੈਗਾ ਇਹ ਗੋਲਕ ਦੇ ਵਿੱਚ ਪੈਂਦਾ। ਤੇ ਫਿਰ ਅਸੀਂ ਨੇ ਸੋਚਿਆ ਵੀ ਚੱਲ ਅੱਧੇ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ, ਵੀ ਤੁਸੀਂ ਨੇ ਵੀ ਲੰਗਰ ਪਾਣੀ ਛਕਣਾ ਹੈਗਾ, ਪਰਿਵਾਰ ਪਾਲਣਾ, ਬੱਚੇ ਹੋ ਕਰਨੇ। ਅਸੀਂ ਆਪਦੀ ਸੋਚ ਨਾਲ ਸ਼੍ਰੋਮਣੀ ਕਮੇਟੀ ਤੋਂ ਇਲਾਵਾ ਵੀ ਅਸੀਂ ਇਹਨੂੰ ਅੱਧੀ ਤਨਖਾਹ, ਉਹ ਤਨਖਾਹ ਦੇ ਨਾਲ ਅਸੀਂ ਅੱਧੇ ਪੈਸੇ ਗੋਲਕ ਦੇ ਦੇਣ ਲੱਗ ਗਏ। ਤੇ ਇਹਦੇ ਜਿਹਦੇ ਵਿਵਾਦ ਹੋਇਆ, ਮੱਥਾ ਟੇਕਣ ਮੈਂ ਵੀ ਐਸੇ ਭੋਗ ਤੇ ਗਿਆ ਸੀ, ਪਰ ਮੈਂ ਉਦੋਂ ਵਿਵਾਦ ਵੇਲੇ ਵਿੱਚ ਨਹੀਂ ਸੀ। ਜਿੱਥੋਂ ਤੱਕ ਮੈਂ ਦੇਖਿਆ, ਵੀਡੀਓ ਦੇਖੀ ਗਈ ਹੈ ਉਹਦੀ। ਉਹ ਜੋ ਵੀਡੀਓ ਹੋਈ ਹੈ, ਵਾਇਰਲ ਹੋਈ ਹੈ, ਉਹ ਮਤਲਬ ਬਹੁਤ ਦੂਰ ਤੱਕ ਇਹ ਬਦਨਾਮੀ ਵਾਲੀ ਗੱਲ ਵੀ ਹੈ ਨਗਰ ਨੂੰ। ਇਹਨਾਂ ਦਿਨਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ ਸੀ। ਚਲੋ ਸੰਗਤ ਨੇ ਸਾਰਿਆਂ ਨੇ ਇਕੱਤਰ ਹੋ ਕੇ ਵਿਵਾਦ ਨੂੰ ਸੁਲਝਾ ਲਿਆ ਤੇ ਅੱਗੇ ਤੋਂ ਕੋਈ ਕਿਸੇ ਤਰ੍ਹਾਂ ਮਤਭੇਦ ਨਹੀਂ। ਬਾਬਾ ਜੀ ਨਾਲ ਵੀ ਇੱਕ ਵਿਚਾਰ ਹੋਈ ਹੈ, ਪਹਿਲਾਂ ਵੀ ਗੱਲਬਾਤ ਹੁੰਦੀ ਰਹਿੰਦੀ ਹੈ। ਅੱਗੇ ਤੋਂ ਅਸੀਂ ਇਹੋ ਜਿਹੀ ਘਟਨਾ ਨੂੰ ਨਹੀਂ ਅੰਜਾਮ ਆਉਣ ਦੇਵਾਂਗੇ ਕਿਸੇ ਤਰ੍ਹਾਂ।
ਸਾਰਿਆਂ ਦੇ ਸਹਿਯੋਗ ਨਾਲ ਰਲ ਮਿਲ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਗਰ ਵਾਸੀ ਇਕੱਠੇ ਹੋਏ ਨੇ, ਇਹਨਾਂ ਨੇ ਪੂਰੀ ਜਿਹੜੀ ਕਮੇਟੀ ਹੈ ਇੱਥੇ ਮੌਜੂਦ ਹੈ, ਉਹਨਾਂ ਨੇ ਜਿਹੜੇ ਰਾਗੀ ਸਿੰਘ ਨੇ Bhai Manjit Singh, ਉਹਨਾਂ ਤੋਂ ਮਾਫੀ ਮੰਗੀ ਹੈ ਤੇ ਇਹਨਾਂ ਨੇ ਇਹ ਵੀ ਵਿਸ਼ਵਾਸ ਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਨਹੀਂ ਹੋਇਆ ਹੋਏਗਾ, ਨਾ ਹੀ ਅਜਿਹਾ ਕੁਝ ਗੁਰਦੁਆਰਾ ਸਾਹਿਬ ਵਿੱਚ ਵਾਪਰੇਗਾ। ਰਾਗੀ ਸਿੰਘ ਕੀਰਤਨੀ ਜਥਿਆਂ ਨੂੰ ਪੂਰਾ ਮਾਣ ਸਨਮਾਨ ਦਿੱਤਾ ਜਾਵੇਗਾ। ਕੈਮਰਾਮੈਨ ਹਰਦੇਵ ਸਿੰਘ ਦੇ ਨਾਲ ਗੁਰਦੀਪ ਸਿੰਘ ਛਾਜਲੀ, ਡੇਲੀ ਫਸਟ ਪੰਜਾਬੀ, ਸੰਗਰੂਰ।
ਇੱਕ ਨਾ ਕਿਰਪਾ ਕਰਕੇ ਇਦਾਂ ਕਰਿਓ, ਹੁਣ ਇਹ ਦੱਸ ਰਹੇ ਨੇ ਵੀ ਉਹ ਬੰਦੇ ਕੌਣ ਸੀ ਜਿਹੜੇ, ਤਾਂ ਉਹਨਾਂ ਦਾ ਵੀ ਇੱਕ ਵਾਰੀ ਵਿਊ ਜ਼ਰੂਰ ਲਿਓ, ਸਪਸ਼ਟੀਕਰਨ।
ਉਹਨਾਂ ਬੰਦੇ ਨੂੰ ਮਿਲ ਲੈਂਦੇ ਅਸੀਂ, ਉਹਨਾਂ ਦੀ ਕਰ ਲਾਂਗੇ ਜੀ ਉਹਨਾਂ ਦਾ ਬੰਦੇ।
ਹਾਂਜੀ, ਮਿਲੋ ਬਿਲਕੁਲ ਮਿਲੋ।
ਚਲੋ ਬੰਦੇ ਤਾਂ ਇੱਥੇ ਹੀ ਪਿੰਡ ਦੇ ਹੀ ਨੇ ਉਹ, ਪਿੰਡ ਦੇ ਨੇ ਜੀ।
ਹਾਂਜੀ, ਉਹ ਦੱਸਣਗੇ।
ਕੋਈ ਗੱਲ ਸਾਨੂੰ ਮਾੜਾ ਜਿਹਾ ਇੱਕ ਵਾਰੀ ਉਹਨਾਂ ਦਾ ਵਿਊ ਲੈ ਲਾਂਗੇ ਅਸੀਂ, ਜੇ ਦੇਣਾ ਚਾਹਣਗੇ ਤਾਂ।
ਜਿਹੜੇ ਪਰਿਵਾਰ ਵਾਲੇ
ਨਹੀਂ, ਜਿਹੜੇ ਮੁੰਡੇ ਜਿਹੜੇ ਸੀ ਜਿਹੜੇ ਬੈਠ
ਨਹੀਂ, ਪਰਿਵਾਰ ਨਾਲ ਕੋਈ ਐਸੀ ਗੱਲ ਨਹੀਂ।
ਪਰਿਵਾਰ ਵਾਲੇ ਤਾਂ ਕੋਈ ਗੱਲ ਨਹੀਂ।
ਉੱਥੇ ਆ ਜਾਣਗੇ ਜੀ,
ਮੈਨੂੰ ਤਾਂ ਨਹੀਂ ਜੀ ਉਹਨਾਂ ਬਾਰੇ ਪਤਾ ਹੈਗਾ, ਲੇਕਿਨ ਜਿਹੜੇ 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 ਹੈਗੇ
ਪ੍ਰਧਾਨ ਜੀ ਨੂੰ ਪਤਾ ਹੋਣਾ।
ਉਹਦਾ ਇਕੱਠ ਵਿੱਚ ਹੁਣ
ਕੋਈ ਰਿਸ਼ਤੇਦਾਰ ਦੀ ਜਾਂ ਕੋਈ ਹੋਰ ਦੀ, ਉਹਨਾਂ ਦਾ ਇਹ ਨਹੀਂ ਪਤਾ ਕਿੱਥੋਂ ਸੀ, ਕੌਣ ਸੀ। ਉਹ ਪਤਾ ਕੀ ਹੈ ਜਦੋਂ।
ਠੀਕ, ਕੋਈ ਨਾ।
ਚਲੋ ਰਹਿਣ ਦਿਓ ਬਾਬਾ ਜੀ, ਉਹ ਉਹਨਾਂ ਨਾਲ ਫਿਰ।
ਨਾ।